ਭਾਈ ਅੰਮ੍ਰਿਤਪਾਲ ਵੀ ਕਿਸੇ ਟਾਈਮ ਤੇ ਕਹਿ ਰਿਹਾ ਸੀ ਕਿ ਮੈਂ ਨਹੀਂ ਮੰਨਦਾ ਸੰਵਿਧਾਨ ਨੂੰ, ਮੈਂ ਨਹੀਂ ਮੰਨਦਾ ਸੰਵਿਧਾਨ ਤੋਂ।
ਜੀ।
ਤੇ ਲੇਕਿਨ ਜਦੋਂ ਪਰਚੇ ਦਰਜ ਹੋਏ ਆ, ਉਦੋਂ ਸੰਵਿਧਾਨ ਯਾਦ ਆਇਆ। ਤੁਸੀਂ ਹਿੰਦੂ ਰਾਸ਼ਟਰ ਤਾਂ ਅੱਜ ਕੀ ਮੈਂ ਕਹਾਂ ਪੂਰੀ ਜ਼ਿੰਦਗੀ ਲੱਗੇ ਰਹਿਣ, ਹਿੰਦੂ ਰਾਸ਼ਟਰ ਨਹੀਂ ਬਣਦਾ, ਕਿਉਂਕਿ ਇੱਕ ਤਾਂ NSA ਉਹਨਾਂ ਲੋਕਾਂ ਤੇ ਵੀ ਜਿਹੜੇ ਲੋਕਾਂ ਨੇ ਸ਼ਰਾਰਤ ਨੂੰ ਅੰਜਾਮ ਦਿੱਤਾ, ਜਿਹਨੇ ਆਪ ਦੇ ਹੀ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਹਥੌੜੇ ਚਲਾ ਦਿੱਤੇ।
ਜੀ।
ਸ਼ਾਇਦ ਇਹ ਸਿੱਖਾਂ ਨੂੰ ਤੇ ਜਿਨ੍ਹਾਂ ਸਾਡੀ ਆਪਸੀ ਦਲਿਤ ਜਥੇਬੰਦੀਆਂ ਨੂੰ ਆ ਲੜਾਉਣ ਦੀ ਇੱਕ ਸਾਜ਼ਿਸ਼ ਤਾਂ ਨਹੀਂ ਹੈ? ਤੇ ਉਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈ? ਇਸ ਸਮੇਂ ਪੂਰੇ ਪੰਜਾਬ 'ਚ ਹਰੇਕ ਸ਼ਹਿਰ, ਅਲੱਗ-ਅਲੱਗ ਸ਼ਹਿਰ ਹਰ ਰੋਜ਼ ਬੰਦ ਹੋ ਰਹੇ ਆ।
ਜੀ।
ਕਦੇ ਲੁਧਿਆਣਾ ਬੰਦ ਹੋ ਰਿਹਾ, ਕਦੇ ਜਲੰਧਰ ਬੰਦ ਹੋ ਰਿਹਾ, ਕਦੇ ਹੁਣ ਕੱਲ ਫਿਰੋਜ਼ਪੁਰ ਬੰਦ ਹੋਣਾ। ਉਹ ਜਿਹੜੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਗੋਡਿਆਂ ਦੇ ਭਾਰ ਬਹਿਣਾ ਪਿਆ ਸੀ, ਕਾਨੂੰਨ ਉਹ ਵਾਪਸ ਲੈਣਾ ਪਿਆ ਸੀ।
ਜੀ।
ਫਿਰ ਉਹੀ ਹਿੰਦੂ ਰਾਸ਼ਟਰ ਉਹ ਲੋਕ ਬਣਾਉਣ ਦੀ ਪੂਰੀ ਉਹਨਾਂ ਦੀ ਪਲੈਨਿੰਗ ਜਿਹੜੀ ਆ, ਉਹ ਕਾਮਯਾਬ ਹੋ ਜਾਣਗੇ। ਇਸ
Lokan Di Awaaz TV channel ਤੇ ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਮੇਰੇ ਨਾਲ ਰਾਵਣ ਸੈਨਾ ਮਿਸ਼ਨ ਅੰਬੇਦਕਰ ਦੇ ਪ੍ਰਧਾਨ ਦੀਪ ਦਸ਼ਾਨੰਦ, ਜਿਹੜੇ ਰਾਸ਼ਟਰੀ ਪ੍ਰਧਾਨ ਹੈਗੇ ਨੇ, ਬੈਠੇ ਨੇ ਮੇਰੇ ਨਾਲ। ਸੋ ਗੱਲਬਾਤ ਕਰਨ ਲੱਗੇ ਆ। ਜਿਸ ਤਰ੍ਹਾਂ ਮੁੱਦਾ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਇਹੋ ਜਿਹਾ ਮੁੱਦਾ ਉੱਠਦਾ ਹੈ ਕਿ ਜਿਹਦੇ ਵਿੱਚ ਬਵਾਲ ਵੱਧ ਜਾਂਦਾ ਹੈਗਾ। ਸੋ ਜਿਹੜਾ ਮੁੱਦਾ ਸੀਗਾ, ਜਿਵੇਂ ਡਾਕਟਰ ਅੰਬੇਦਕਰ ਦੀ ਜਿਹੜੀ ਮੂਰਤੀ ਸੀਗੀ ਅੰਮ੍ਰਿਤਸਰ ਦੇ ਵਿੱਚ ਲੱਗੀ, ਇੱਕ ਨੌਜਵਾਨ ਕਹਿੰਦੇ ਦੁਬਈ ਤੋਂ ਆਉਂਦਾ ਹੈ ਤੇ ਵੱਡਾ ਹਥੌੜਾ ਫੜ ਕੇ ਤੇ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਫਿਰ ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਤੇ ਉਹਦੇ ਤੇ ਕਾਰਵਾਈ ਹੁੰਦੀ ਹੈ। ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸੋ ਇਹਦੇ ਵਿੱਚ ਬੜੀ ਵੱਡੀ ਸਿਆਸਤ ਵੀ ਹੋ ਸਕਦੀ ਹੈ ਤੇ ਕੀ ਅੱਗੇ ਆਉਂਦਾ ਹੈ ਪਤਾ ਲੱਗਦਾ ਹੈ। ਸੋ ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ ਜੀ।
ਜੀ। ਸੋ ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਇਹ ਮੁੱਦਾ ਸੀਗਾ ਡਾਕਟਰ ਭੀਮ ਰਾਓ ਅੰਬੇਦਕਰ ਦਾ, ਡਾਕਟਰ ਭੀਮ ਰਾਓ ਅੰਬੇਦਕਰ ਇੱਕ ਜਿਹੜੇ ਭਾਰਤ ਦੇ ਇੱਕ ਮਹਾਨ ਫਲਸਫਰ ਹੋਏ ਨੇ, ਇੱਕ ਵਿਦਵਾਨ ਹੋਏ ਨੇ, ਜਿਨ੍ਹਾਂ ਨੇ ਇੱਕ ਇੰਡੀਆ ਨੂੰ ਇੱਕ ਆਪਣਾ ਸੰਵਿਧਾਨ ਦਿੱਤਾ ਲਿਖ ਕੇ, ਤੇ ਇੰਡੀਆ ਉਸੇ ਦੀ ਤਰਜ਼ ਤੇ ਚੱਲਦਾ ਹੈ। ਸੋ ਗੱਲ ਕਰੀਏ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਬੁੱਤ ਨੂੰ ਤੋੜਨ ਦੇ ਵਾਸਤੇ ਇੱਕ ਨੌਜਵਾਨ ਕਹਿੰਦੇ ਵੀ ਦੁਬਈ ਤੋਂ ਆਇਆ ਸੀਗਾ, ਉਹਦੀ ਮਾਂ ਵੀ ਕਹਿੰਦੀ ਵੀ ਮੈਨੂੰ ਪਤਾ ਹੀ ਨਹੀਂ ਹੈਗਾ ਸੀਗਾ, ਲੇਕਿਨ ਜਿਹੜਾ ਬੁੱਤ ਤੋੜਦਾ ਹੈ ਉੱਥੇ ਹਥੌੜੇ ਦੇ ਨਾਲ, ਬਾਅਦ ਵਿੱਚ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈਗੀ ਹੈ। ਬੁੱਤ ਤੋੜਨ ਦਾ ਕਾਰਨ ਕੀ ਹੈਗਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਜੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਤੁਹਾਡਾ, ਜੋ ਤੁਸੀਂ ਸਾਡੀ ਆਵਾਜ਼ ਨੂੰ ਤੇ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਦੇ ਤਹਿਤ ਪੂਰੇ ਆਵਾਮ ਦੀ ਆਵਾਜ਼ ਨੂੰ ਆਪਣੇ ਚੈਨਲ ਦੇ ਮਾਧਿਅਮ ਤੋਂ ਪਹੁੰਚਾ ਰਹੇ ਹੋ।
ਜੀ। ਜੀ। ਜੀ ਜੀ।
ਸੋ ਮਾਮਲਾ ਦੇਖੋ ਇਹ ਹੈ ਵੀ ਜਿਹੜਾ ਉਹ ਸ਼ਖਸ ਹੈ, ਇਹ ਬਹੁਤ ਹੀ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਹੀ ਤੇ ਪੂਰੇ ਹੀ ਵਿਸ਼ਵ ਦੇ ਵਿੱਚ ਇਸ ਘਟਨਾ ਤੋਂ ਪੂਰਾ ਹੀ ਜਿਹੜਾ SC, ST, BC, OBC ਸਮਾਜ ਬਹੁਤ ਹੀ ਨਾਰਾਜ਼ ਨਜ਼ਰ ਆ ਰਿਹਾ ਹੈ।
ਜੀ। ਜੀ। ਜੀ।
ਲੇਕਿਨ ਇਦਾਂ ਦੀ ਘਟਨਾਵਾਂ ਪਹਿਲਾਂ ਜਿਹੜੀਆਂ ਨਾ ਉਹ ਯੂਪੀ 'ਚ ਜਾਂ ਬਿਹਾਰ 'ਚ ਹੁੰਦੀਆਂ ਸੀ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਤੋੜੇ ਜਾਂਦੇ ਸੀ ਜਾਂ ਉਹਨਾਂ ਦੀ ਫੋਟੋਆਂ ਸਾੜੀਆਂ ਜਾਂਦੀਆਂ ਸੀ।
ਜੀ ਜੀ।
ਲੇਕਿਨ ਇਹ ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਗੁਰੂਆਂ ਪੀਰਾਂ ਨੇ ਇੱਕ ਸ਼ਾਂਤੀ ਦਾ ਸੰਦੇਸ਼ ਦਿੱਤਾ, ਸਾਨੂੰ ਸਾਰਿਆਂ ਨੂੰ ਕਿਹਾ ਵੀ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਹਨਾ?
ਹਾਂਜੀ, ਜੀ ਜੀ।
ਤੇ ਉਸੇ ਦੇ ਤਹਿਤ ਹੀ ਅੱਜ ਗੁਰੂ ਦੀ ਨਗਰੀ ਦੇ ਵਿੱਚ, ਜਿੱਥੇ ਇੱਕ ਪਾਸੇ ਸ਼੍ਰੀ ਦਰਬਾਰ ਸਾਹਿਬ ਹੈ, ਦੂਸਰੇ ਪਾਸੇ ਭਗਵਾਨ ਵਾਲਮੀਕੀ ਤੀਰਥ ਆਸ਼ਰਮ, ਭਗਵਾਨ ਵਾਲਮੀਕੀ ਆਸ਼ਰਮ ਹੈ।
ਜੀ, ਫਰਕ ਵੀ ਥੋੜਾ ਹੈ ਉੱਥੋਂ।
ਫਰਕ ਵੀ ਥੋੜਾ, ਡਿਸਟੈਂਸ ਥੋੜਾ ਹੈ।
ਜੀ ਜੀ।
ਤੇ ਜਿੱਥੇ ਦਰਬਾਰ ਸਾਹਿਬ ਹੈ, ਉਸ ਤੋਂ ਦਰਬਾਰ ਸਾਹਿਬ ਤੋਂ ਮੇਰੇ ਖਿਆਲ 500-600 ਮੀਟਰ ਦੀ ਦੂਰੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਇੱਕ ਸਟੈਚੂ, ਵਿਸ਼ਾਲ ਸਟੈਚੂ ਜਿਹੜਾ ਲੱਗਿਆ ਹੋਇਆ।
ਜੀ।
ਤੇ ਉੱਥੇ ਇੱਕ ਸ਼ਖਸ ਪਹੁੰਚਦਾ ਹੈ, ਜਿਹੜਾ ਲੋਕਾਂ ਨੇ ਦੇਖਿਆ ਵੀਡੀਓ 'ਚ ਵੀ ਉਹ ਹਥੌੜੇ ਮਾਰ ਰਿਹਾ, ਪੌੜੀ ਲਗਾਈ ਗਈ ਹੈ। ਚਲੋ ਪੌੜੀ ਦਾ ਕੋਈ ਇਸ਼ੂ ਨਹੀਂ ਹੈ ਕਿਉਂਕਿ ਉੱਥੇ ਜਥੇਬੰਦੀਆਂ ਨਾਲ ਗੱਲ ਕੀਤੀ ਗਈ ਸੀ। ਉਹ ਕਹਿੰਦੇ ਜਦੋਂ ਵੀ ਕੋਈ 14 ਅਪ੍ਰੈਲ ਆਉਂਦੀ ਹੈ ਜਾਂ 15 ਅਗਸਤ ਆਉਂਦਾ ਜਾਂ 26 ਜਨਵਰੀ ਆਉਂਦੀ ਹੈ, ਸੰਵਿਧਾਨ ਲਾਗੂ ਦਿਵਸ, ਉਹ ਸਰਕਾਰ ਵੱਲੋਂ ਪੌੜੀ ਲਵਾਈ ਜਾਂਦੀ ਹੈ, ਪਹਿਲਾਂ ਹੀ ਲਾ ਦਿੱਤੀ ਜਾਂਦੀ ਹੈ ਤਾਂ ਕਿ ਕਈ ਲੋਕਾਂ ਨੇ ਉੱਥੇ ਆ ਕੇ ਬਾਬਾ ਸਾਹਿਬ ਅੰਬੇਡਕਰ ਨੂੰ ਪੁਸ਼ਪ ਅਰਪਿਤ ਕਰਨੇ ਹੁੰਦੇ ਆ।
ਜੀ, ਪਹਿਲਾਂ ਹੀ ਲਗਾਤੀ
ਸਟੈਚੂ ਬਹੁਤ ਉੱਚਾ, ਹੱਥ ਨਹੀਂ ਪਹੁੰਚਦਾ। ਲੇਕਿਨ ਉਹ ਸ਼ਰਾਰਤੀ ਅਨਸਰ ਸੀਗਾ ਜਿਸ ਨੇ ਹਥੌੜੇ ਮਾਰੇ ਹੈ।
ਜੀ,
ਲੇਕਿਨ ਉਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈ? ਇਸ ਸਮੇਂ ਪੂਰੇ ਪੰਜਾਬ 'ਚ ਹਰੇਕ ਸ਼ਹਿਰ, ਅਲੱਗ-ਅਲੱਗ ਸ਼ਹਿਰ ਹਰ ਰੋਜ਼ ਬੰਦ ਹੋ ਰਹੇ ਆ।
ਜੀ।
ਜਿਸ ਤਰ੍ਹਾਂ ਕੱਲ ਵੀ 30 ਤਰੀਕ ਨੂੰ ਫਿਰੋਜ਼ਪੁਰ ਬੰਦ ਦੀ ਕਾਲ ਦਿੱਤੀ ਗਈ ਸਾਡੇ ਵੱਲੋਂ।
ਜੀ।
ਤੇ ਇਹ ਜਿਹੜਾ ਮਸਲਾ ਹੈ, ਇਹ ਸਿਰਫ ਅਸੀਂ ਇਸ ਚੀਜ਼ ਦੀ ਜਾਂਚ ਚਾਹੁੰਦੇ ਹਾਂ, ਸੀਬੀਆਈ ਦੇ ਨਾਲ ਨਾਲ ਜੁਡੀਸ਼ਰੀ ਜਾਂਚ ਚਾਹੁੰਦੇ ਹਾਂ ਦੀ ਵੀ ਸੁਪਰੀਮ ਕੋਰਟ ਇਸ ਚੀਜ਼ ਦੀ ਜਾਂਚ ਕਰਵਾਵੇ ਵੀ ਜਿਹੜਾ ਇਹ ਸ਼ਖਸ ਹੈ ਇਸ ਨੂੰ ਕਿਹਨੇ ਭੇਜਿਆ ਤੇ ਕਿਹਨਾਂ ਦੀ ਸ਼ਹਿ ਤੇ ਇਹ ਆਇਆ।
ਜੀ,
ਇਹ 3 ਮਹੀਨੇ ਪਹਿਲਾਂ ਦੁਬਈ ਰਿਹਾ, ਦੁਬਈ ਕੀ ਕਰਦਾ ਸੀ ਜਦੋਂ ਇਹਦੇ ਕੇਸ ਨਹੀਂ ਸੀ?
ਜੀ।
ਇਹਦੇ ਪਰਿਵਾਰ ਦਾ ਕਹਿਣਾ ਇਹਦੇ ਕੇਸ ਨਹੀਂ ਸੀ, ਇਹ ਬਿਲਕੁਲ ਮੋਨਾ ਸੀ। ਲੇਕਿਨ ਅੱਜ ਕੇਸ ਧਾਰੀ ਬਣ ਕੇ ਸ਼ਾਇਦ ਇਹ ਸਿੱਖਾਂ ਨੂੰ ਤੇ ਜਿਨ੍ਹਾਂ ਸਾਡੀ ਆਪਸੀ ਦਲਿਤ ਜਥੇਬੰਦੀਆਂ ਨੂੰ ਆ ਲੜਾਉਣ ਦੀ ਇੱਕ ਸਾਜ਼ਿਸ਼ ਤਾਂ ਨਹੀਂ ਹੈ?
ਹੂੰ।
ਵੀ ਇਸ ਦੇ ਤਹਿਤ ਇੱਕ ਪੰਜਾਬ ਦੇ ਵਿੱਚ ਇਹਨੂੰ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਜੀ।
ਤੇ ਇਸ ਕਰਕੇ ਅਸੀਂ ਸਰਕਾਰਾਂ ਤੋਂ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ, ਤੇ ਮੰਗ ਕਰਦੇ ਹਾਂ ਸੈਂਟਰ ਗਵਰਨਮੈਂਟ ਤੋਂ, ਜਿਹੜੀ ਮੌਜੂਦਾ ਸਰਕਾਰ ਹੈ ਦੇਸ਼ ਦੀ, ਵੀ ਇਹਦੀ ਜਿਹੜੀ ਸੁਪਰੀਮ ਕੋਰਟ ਵੱਲੋਂ ਇਨਕੁਆਇਰੀ ਕਰਵਾਈ ਜਾਵੇ, ਜੁਡੀਸ਼ਰੀ ਇਨਕੁਆਇਰੀ ਕਰਾਈ ਜਾਵੇ, ਤਾਂ ਜੋ ਇਹ ਕਲੀਅਰ ਹੋ ਸਕੇ ਕਿ ਵੀ ਇਹ ਬੰਦਾ ਕਿਹਦੇ ਕਹਿਣ ਤੇ ਉੱਥੇ ਪਹੁੰਚਿਆ, ਕਿਉਂਕਿ ਇਹ ਆਪ ਵੀ ਖੁਦ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ।
ਜੀ ਜੀ।
ਲੇਕਿਨ ਸਾਡੇ ਹੀ ਬੰਦੇ ਨੂੰ ਅੱਗੇ ਕਰਕੇ ਇਹ ਕਿਹੜੇ ਲੋਕ ਆ ਜਿਹੜੇ ਸਾਜ਼ਿਸ਼ਾਂ ਰਚ ਰਹੇ ਆ? ਲੇਕਿਨ ਜਿਹੜਾ ਗੱਦਾਰ ਹੈ ਉਹ ਕੋਈ ਸਾਡਾ ਨਹੀਂ ਹੈ। ਵੈਸੇ ਗੱਲਾਂ ਕਹਿ ਰਿਹਾ ਕਿਉਂਕਿ ਤਾਂ ਕਹਿ ਰਿਹਾ ਵੀ ਇਹ ਐਸਸੀ ਬੰਦਾ ਹੈ, ਪਰ ਜਿਹੜਾ ਗੱਦਾਰ ਹੈ ਜਿਹਨੇ ਆਪ ਦੇ ਹੀ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਹਥੌੜੇ ਚਲਾ ਦਿੱਤੇ, ਉਹ ਤਾਂ ਉਹ ਜਿਹੜੀ ਸਟੈਚੂ ਆ ਬਾਬਾ ਸਾਹਿਬ ਦਾ ਉਹ ਪਿੱਤਲ ਦਾ ਸੀ, ਜੇ ਤੇ ਕਿਤੇ ਫਾਈਬਰ ਦਾ ਹੁੰਦਾ ਤੇ ਟੁੱਟ ਜਾਣਾ ਸੀ।
ਜੀ, ਜੀ, ਜੀ,
ਤੇ ਇਸ ਕਰਕੇ ਇੱਕ ਤਾਂ ਐਨਐਸਏ ਉਹਨਾਂ ਲੋਕਾਂ ਤੇ ਵੀ ਜਿਹੜੇ ਲੋਕਾਂ ਨੇ ਸ਼ਰਾਰਤ ਨੂੰ ਅੰਜਾਮ ਦਿੱਤਾ, ਉਹਨਾਂ ਤੇ ਵੀ ਐਨਐਸਏ ਲੱਗਣੀ ਚਾਹੀਦੀ ਆ।
ਜੀ,
ਉਹਨਾਂ ਸਾਰਿਆਂ ਦੇ, ਭਾਵੇਂ ਉਹਦੇ ਪਿੱਛੇ ਕੋਈ ਰਾਜਨੀਤਿਕ ਲੀਡਰ ਹੈ, ਭਾਵੇਂ ਕੋਈ ਜਥੇਬੰਦੀਆਂ ਨੇ ਜਿਨ੍ਹਾਂ ਨੇ ਕੰਮ ਕਰਵਾਇਆ ਸਾਡੀ ਪਹਿਲ ਦੇ ਆਧਾਰ ਤੇ। ਕਿਉਂਕਿ ਦੇਖੋ ਬਾਬਾ ਸਾਹਿਬ ਅੰਬੇਡਕਰ ਦੀ ਜੇ ਗੱਲ ਕਰੀਏ, ਬਾਬਾ ਸਾਹਿਬ ਅੰਬੇਡਕਰ ਇਕੱਲੇ ਇੱਕ ਐਸਸੀ ਸਮਾਜ ਦੇ ਤਾਂ ਹੈ ਨਹੀਂ। ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਦੇਖੋ, ਉਹਦੇ 'ਚ ਸਾਰਿਆਂ ਲਈ ਹੀ ਬਾਬਾ ਸਾਹਿਬ ਅੰਬੇਡਕਰ ਨੇ ਕੀਤਾ।
ਹੂੰ ਹੂੰ
ਭਾਰਤ ਦੇਸ਼ ਵਿੱਚ ਰਹਿਣ ਵਾਲੀ ਔਰਤ ਜਿਹੜੀ ਕਿਸੇ ਵੀ ਜਾਤ ਬਰਾਦਰੀ ਤੋਂ ਆ, ਭਾਵੇਂ ਉਹ ਐਸਸੀ ਆ, ਭਾਵੇਂ ਐਸਟੀ ਆ, ਭਾਵੇਂ ਜਨਰਲ ਆ, ਭਾਵੇਂ ਓਬੀਸੀ ਆ, ਭਾਵੇਂ ਬੀਸੀ ਆ, ਉਸ ਨਾਰੀ ਨੂੰ ਵੀ ਬਾਬਾ ਸਾਹਿਬ ਅੰਬੇਡਕਰ ਨੇ ਬਰਾਬਰ ਦਾ ਅਧਿਕਾਰ ਦਵਾਇਆ। ਜੇ ਅੱਜ ਸਿੱਖ ਗਾਤਰਾ ਪਾ ਕੇ ਜਹਾਜ਼ 'ਚ ਚੜ੍ਹ ਕੇ ਅਮਰੀਕਾ, ਲੰਡਨ ਜਾਂਦਾ ਹੈ, ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ 'ਚ ਉਹਨੂੰ ਹੱਕ ਦਵਾਇਆ, ਉਹਦੇ ਲਈ ਲਿਖਿਆ ਸਪੈਸ਼ਲ ਵੀ ਉਹ ਗਾਤਰਾ ਪਾ ਕੇ ਆਪਣੇ ਧਾਰਮਿਕ ਰੀਤੀ ਰਿਵਾਜ ਨਾਲ ਜਾ ਸਕਦਾ ਹੈ। ਤੇ ਲੇਕਿਨ ਇਹ ਲੋਕ ਜਿਹੜੇ ਆ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗੇ ਆ ਤੇ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਵੀ ਅੱਜ ਜਿਸ ਤਰ੍ਹਾਂ ਪੂਰੇ ਹਰ ਰੋਜ਼ ਕਦੇ ਲੁਧਿਆਣਾ ਬੰਦ ਹੋ ਰਿਹਾ, ਕਦੇ ਜਲੰਧਰ ਬੰਦ ਹੋ ਰਿਹਾ, ਕਦੇ ਹੁਣ ਕੱਲ ਫਿਰੋਜ਼ਪੁਰ ਬੰਦ ਹੋਣਾ, ਉਸ ਤੋਂ ਬਾਅਦ ਲਗਾਤਾਰ ਇਹ ਮਸਲਾ ਭਖਦਾ ਰਹਿਣਾ ਜਦੋਂ ਤੱਕ ਸਰਕਾਰ, ਮੌਜੂਦਾ ਪੰਜਾਬ ਸਰਕਾਰ ਤੇ ਨਾਲ ਸੈਂਟਰ ਗਵਰਨਮੈਂਟ ਇਹਦੀ ਜੁਡੀਸ਼ਰੀ ਇਨਕੁਆਇਰੀ ਕਰਵਾ ਕੇ ਉਹਨਾਂ ਦੋਸ਼ੀਆਂ ਦਾ ਪਤਾ ਨਹੀਂ ਲਵਾਉਂਦੀ ਜਿਹੜੇ ਦੋਸ਼ੀਆਂ ਨੇ ਇਸ ਕੰਮ ਨੂੰ ਅੰਜਾਮ ਦਵਾਇਆ।
ਜੀ ਦੀਪਾ ਜੀ, ਜਿਸ ਤਰ੍ਹਾਂ ਉਸ ਜਿਹੜਾ ਨੌਜਵਾਨ ਸੀਗਾ ਜਿਹਨੇ ਹਥੌੜੇ ਮਾਰੇ ਹੈਗੇ ਨੇ, ਕਹਿੰਦੇ ਵੀ ਉਹਦਾ ਪਰਿਵਾਰ ਵੀ ਗਰੀਬ ਹੈ, ਉਹਦੀ ਮਾਤਾ ਕਹਿੰਦੇ ਘਰਾਂ ਦੇ ਵਿੱਚ ਕੰਮ ਕਰਦੀ ਹੈਗੀ ਹੈ। ਹੁਣ ਇੱਕ ਪਾਸੇ ਪਰਿਵਾਰ ਗਰੀਬ ਹੈਗਾ ਤੇ ਉਹਦੀ ਮਾਤਾ ਵੀ ਇਹ ਬਿਆਨ ਦੇ ਰਹੀ ਵੀ ਮੈਂ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ, ਫਿਰ ਉਹਨੂੰ ਇਹ ਲੋੜ ਗਰੀਬ ਪਰਿਵਾਰ ਦੇ ਹੋਣ ਦੇ ਨਾਤੇ ਕਿਉਂ ਲੋੜ ਪੈ ਗਈ ਉਸ ਨੂੰ ਇਹ ਕੰਮ ਕਰਨ ਦੇ ਵਾਸਤੇ?
ਦੇਖੋ, ਮੈਂ ਬਾਰ-ਬਾਰ ਤੁਹਾਨੂੰ ਦੱਸ ਰਿਹਾ, ਬੇਨਤੀ ਕਰ ਰਿਹਾ ਵੀ ਉਹ ਭਾਵੇਂ ਗਰੀਬ ਹੈ, ਲੇਕਿਨ ਜਿਹੜੇ ਲੋਕਾਂ ਨੇ ਕਰਵਾਇਆ, ਜਾਂ ਪੈਸੇ ਦਾ ਲਾਲਚ ਦਿੱਤਾ ਜਾਂ ਕਿਸੇ ਹੋਰ ਕਿਸ ਤਰ੍ਹਾਂ ਦਾ ਲਾਲਚ ਦਿੱਤਾ ਗਿਆ ਜਾਂ ਡਰਾਇਆ ਗਿਆ, ਧਮਕਾਇਆ ਗਿਆ ਵੀ ਤੂੰ ਇਹ ਕੰਮ ਕਰਨਾ ਹੈ। ਉਸ ਪਰਿਵਾਰ ਦੇ ਉਸ ਆਕਾਸ਼ਦੀਪ ਉਸ ਸ਼ਖਸ ਦਾ ਨਾਮ ਹੈ, ਉਹਦੀ ਮਾਂ ਵੀ ਇਹ ਕਹਿ ਰਹੀ ਹੈ ਬੜੀ ਮੰਦਭਾਗੀ ਘਟਨਾ ਕੀਤੀ ਹੈ, ਬਹੁਤ ਮਾੜਾ ਕਰਮ ਕੀਤਾ, ਬਹੁਤ ਮਾੜਾ ਕਰਮ ਕੀਤਾ, ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਹੂੰ
ਅਸੀਂ ਕਹਿੰਦੇ ਉਹਨੂੰ ਤਾਂ ਸਜ਼ਾ ਮਿਲਣੀ ਹੀ ਮਿਲਣੀ ਹੈ, ਲੇਕਿਨ ਜਿਹੜੇ ਉਹਦੇ ਨਾਲ ਜਿਹੜੇ ਪਿੱਛੇ ਸਾਜ਼ਿਸ਼ਾਂ ਨੇ, ਜਿਹੜੀ ਤਾਕਤਾਂ ਨੇ, ਜਿਨ੍ਹਾਂ ਨੇ ਉਸ ਨੂੰ ਕਰਵਾਇਆ ਹੈ, ਵੀ ਉਹਨਾਂ ਨੇ ਕੀ ਸੋਚ ਕੇ ਕੰਮ ਕਰਵਾਇਆ, ਉਹਨਾਂ ਤੇ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈ।
ਦੀਪਾ ਜੀ, ਇਹਦੇ ਚ ਸਵਾਲ ਬੜੇ ਉੱਠਣਗੇ ਵੀ ਇਹਦੇ ਚ ਕਈਆਂ ਤੇ ਵੀ ਸਵਾਲ ਜਾਣਗੇ, ਪ੍ਰਸ਼ਨ ਚਿੰਨ੍ਹ ਹੋਣਗੇ ਵੀ ਹੋ ਸਕਦਾ ਪਿੱਛੇ ਜਿਵੇਂ ਸਿੱਖ ਜਥੇਬੰਦੀਆਂ ਹੋਣ, ਜਾਂ ਜੇ ਦੂਜੀ ਗੱਲ ਕਰੀਏ ਤਾਂ ਜਿਵੇਂ ਹਿੰਦੂ ਰਾਸ਼ਟਰੀ ਬਣਾਉਣ ਦਾ ਇੱਕ ਨਾਅਰਾ ਵੀ ਹੈਗਾ ਨਾ ਵੀ
ਹਿੰਦੂ ਰਾਸ਼ਟਰ, ਜੀ।
ਵੀ ਜੇ ਹਿੰਦੂ ਰਾਸ਼ਟਰ ਬਣਾਉਣਾ ਵੀ ਕਹਿੰਦੇ ਸੰਵਿਧਾਨ ਨੂੰ ਵੀ ਖਤਮ ਕਰਨਾ ਹੈ, ਜਿਹੜਾ ਬਾਬਾ ਅੰਬੇਦਕਰ ਦਾ ਜਿਹੜਾ ਲਿਖਿਆ ਹੈ ਸੰਵਿਧਾਨ ਹੈ, ਕਹਿੰਦੇ ਵੀ ਉਹਨੂੰ ਵੀ ਖਤਮ ਕਰਨਾ ਹੈ, ਚੇਂਜ ਕਰਨਾ ਹੈ ਅਸੀਂ ਤਾਂ। ਕਿਹਦਾ ਹੱਥ ਹੋ ਸਕਦਾ?
ਦੇਖੋ, ਇਹ ਜੇ ਕਲੀਅਰ ਇਹਨੂੰ ਹਲੇ ਕਲੀਅਰਫਾਈ ਨਹੀਂ ਕੀਤਾ ਜਾ ਸਕਦਾ ਵੀ ਕਿਹਦਾ ਹੱਥ ਹੋ ਸਕਦਾ। ਦੂਜੀ ਗੱਲ ਹੈ ਵੀ ਜਿਹੜੇ ਲੋਕੀ ਕਹਿੰਦੇ ਆ ਹਿੰਦੂ ਰਾਸ਼ਟਰ ਬਣਾਏਂਗੇ, ਤੇ ਹਿੰਦੂ ਰਾਸ਼ਟਰ ਤਾਂ ਅੱਜ ਕੀ ਮੈਂ ਕਹਾਂ ਪੂਰੀ ਜ਼ਿੰਦਗੀ ਲੱਗੇ ਰਹਿਣ, ਹਿੰਦੂ ਰਾਸ਼ਟਰ ਨਹੀਂ ਬਣਦਾ, ਕਿਉਂਕਿ ਭਾਰਤ ਦਾ ਸੰਵਿਧਾਨ ਜਿਹੜਾ ਉਹ ਆਪ ਇਹ ਗੱਲ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਆ ਵੀ ਇਸ ਦੇਸ਼ ਦਾ ਨਾਮ ਭਾਰਤ ਆ, ਨਾ ਕਿ ਹਿੰਦੂ ਆ।
ਉਹ ਤਾਂ ਭਾਈ ਸਾਹਿਬ ਜੀ ਬੀਜੇਪੀ ਆਰਐਸਐਸ ਨੇ ਆਪਦੇ ਪੰਪਲੇਟ ਇਸ਼ੂ ਵੀ ਕੀਤੇ ਹੋਏ ਨੇ, ਸੋਸ਼ਲ ਮੀਡੀਆ ਤੇ ਸਭ ਕੁਝ ਪਾਇਆ ਵੀ ਹੋਇਆ ਹੈ।
ਬਿਲਕੁਲ, ਉਹ ਪਾ ਰਹੇ ਨੇ, ਉਹ ਪਾਈ ਜਾਣ, ਲੇਕਿਨ ਇੰਨੀ ਦੁਨੀਆ 'ਚ ਹਾਲੇ ਤੱਕ ਭਾਰਤ ਦੇਸ਼ ਦੇ ਵਿੱਚ ਇਹ ਕਿਸੇ ਦੀ ਤਾਕਤ ਨਹੀਂ ਅੱਜ ਤੱਕ ਹੋਈ ਜਿਹੜਾ ਸੰਵਿਧਾਨ ਖਤਮ ਕਰ ਦੇ ਜਾਂ ਬਾਬਾ ਸਾਹਿਬ ਨੂੰ ਖਤਮ ਕਰ ਦੇਵੇ ਜਾਂ ਬਾਬਾ ਸਾਹਿਬ ਦੀ ਮੂਰਤੀਆਂ ਖਤਮ ਕਰ ਦੇਵੇ। ਇਹ ਨਾ ਤਾਂ ਹੋਣ ਦਿੱਤਾ ਜਾਏਗਾ। ਮੈਂ ਯਾਦ ਦਵਾ ਦੇਵਾਂ ਕਿ ਜਦੋਂ ਪਿੱਛੇ ਹੀ ਸਰਕਾਰ ਨੇ ਕਿਹਾ ਸੀ ਜਦੋਂ ਵੀ ਐਸਸੀ ਐਸਟੀ ਐਕਟ ਜਿਹੜਾ ਉਹਨੂੰ ਖਤਮ ਕਰ ਦਿੱਤਾ ਜਾਊਗਾ, ਤੇ ਤੁਹਾਨੂੰ ਯਾਦ ਸ਼ਾਇਦ ਹੋਣਾ ਵੀ ਇੱਕ ਦਿਨ ਦੇ ਵਿੱਚ 2 ਅਪ੍ਰੈਲ 2018 ਦਾ ਦਿਨ ਉਹ ਅਸੀਂ ਯਾਦ ਕਰਵਾ ਸਕਦੇ ਹਾਂ ਇੱਕ ਦਿਨ ਦੇ ਵਿੱਚ ਹੀ।
ਜੀ।
ਇੱਕ ਦਿਨ ਦੇ ਵਿੱਚ ਹੀ ਭਾਰਤ ਦੇ ਜਿਹੜੇ ਦੇਸ਼ ਦੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਗੋਡਿਆਂ ਦੇ ਭਾਰ ਬਹਿਣਾ ਪਿਆ ਸੀ, ਕਾਨੂੰਨ ਉਹ ਵਾਪਸ ਲੈਣਾ ਪਿਆ ਸੀ।
ਜੀ।
ਤੇ ਇਸ ਕਰਕੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨਾ ਤਾਂ ਜ਼ਰੂਰ ਦੂਰ ਦੀ ਗੱਲ ਆ, ਉਹਦੇ ਤੇ ਕੋਈ ਨਜ਼ਰ ਉਠਾ ਕੇ ਦੇਖ ਵੀ ਨਹੀਂ ਸਕਦਾ ਜਦ ਤੱਕ ਸਮਾਜ ਦੇ ਵਿੱਚ ਜਿਹੜੇ ਜਥੇਬੰਦੀਆਂ ਬੈਠੀਆਂ, ਜਿਹੜੀਆਂ ਕੰਮ ਕਰ ਰਹੀਆਂ ਗਰਾਊਂਡ ਲੈਵਲ ਤੇ, ਮਰਨ ਮਿਟਣ ਨੂੰ ਤਿਆਰ ਨੇ। ਤੇ ਇਸ ਕਰਕੇ ਤਾਂ ਬਾਬਾ ਸਾਹਿਬ ਦੀ ਮੂਰਤੀਆਂ ਤੋਂ ਡਰ ਰਹੇ ਆ, ਲੇਕਿਨ ਮੂਰਤੀਆਂ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਨੂੰ ਤੋੜਨ ਨਾਲ ਕੁਝ ਨਹੀਂ ਹੋਣਾ। ਬਾਬਾ ਸਾਹਿਬ ਦੇ ਅੰਬੇਡਕਰ ਦੇ ਜਿਹੜੇ ਵਿਚਾਰ ਹੈ ਉਹਨੂੰ ਕਿਸ ਤਰ੍ਹਾਂ ਖਤਮ ਕਰ ਦੇਣਗੇ ਲੋਕ?
ਜੀ, ਦੀਪਾ ਜੀ, ਬਾਬਾ ਸਾਹਿਬ ਨੇ ਜਿਹੜਾ ਕਾਨੂੰਨ ਲਿਖਿਆ ਸੀਗਾ ਭਾਰਤ ਦਾ, ਉਹਦੇ ਵਿੱਚ ਐਸਸੀ ਭਾਈਚਾਰਾ, ਜਿੰਨੇ ਵੀ ਦੱਬੇ ਕੁਚਲੇ ਲੋਕ ਸੀਗੇ, ਉਹਨਾਂ ਵਾਸਤੇ ਕੀ ਕੀ ਲਾਗੂ ਕੀਤਾ ਸੀਗਾ?
ਦੇਖੋ, ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਕਾਨੂੰਨ ਲਿਖਿਆ, ਪਹਿਲੀ ਗੱਲ ਤਾਂ ਬਾਬਾ ਸਾਹਿਬ ਅੰਬੇਡਕਰ ਦੀ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਬਾਬਾ ਸਾਹਿਬ ਅੰਬੇਡਕਰ ਨੇ ਸਾਰਿਆਂ ਲਈ ਕੀਤਾ। ਤਕਰੀਬਨ ਇਹ ਲੋਕਾਂ ਦੇ ਜਿਹੜਾ ਇੱਕ ਵਹਿਮ ਜਿਹਾ ਬਣਿਆ ਹੋਇਆ ਕਿ ਯਾਰ ਬਾਬਾ ਸਾਹਿਬ ਅੰਬੇਡਕਰ ਨੇ ਸ਼ਾਇਦ ਐਸੀ ਲੋਕਾਂ ਲਈ ਕੀਤਾ, ਐਸੀ ਲੋਕਾਂ ਲਈ ਕੀਤਾ। ਮੈਂ ਹੁਣ ਦੱਸ ਕੇ ਹਟਿਆ, ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ।
ਜੀ।
ਬਾਬਾ ਔਰ ਔਰਤ ਕਿਸੇ ਵੀ ਸਮਾਜ 'ਚ ਹੋ ਸਕਦੀ ਆ।
ਜੀ।
ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ, ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਬਾਬਾ ਸਾਹਿਬ ਅੰਬੇਡਕਰ ਨੇ, ਅੰਬੇਡਕਰ ਸਾਹਿਬ ਨੇ। ਤੇ ਔਰਤ ਹੁਣ ਅੱਜ ਭਾਵੇਂ ਜਨਰਲ ਸਮਾਜ 'ਚ ਹੋਵੇ, ਭਾਵੇਂ ਐਸਸੀ ਸਮਾਜ 'ਚ, ਭਾਵੇਂ ਬੀਸੀ, ਭਾਵੇਂ ਓਬੀਸੀ, ਭਾਵੇਂ ਐਸਟੀ 'ਚ, ਕਿਸੇ 'ਚ ਵੀ ਹੋਵੇ, ਬਾਬਾ ਸਾਹਿਬ ਅੰਬੇਡਕਰ ਨੇ ਉਹਨਾਂ ਲਈ ਕੀਤਾ।
ਜੀ।
ਐਸਸੀ ਲੋਕਾਂ ਲਈ ਜਿਹੜਾ ਕੀਤਾ ਬਾਬਾ ਸਾਹਿਬ ਅੰਬੇਡਕਰ ਨੇ, ਉਹ ਇਹ ਸੀ ਕਿ ਜਿਹੜਾ ਪਿਛੜਿਆ ਸਮਾਜ ਸੀ, ਐਸਸੀ ਸਮਾਜ ਸੀ, ਜਿਹਨੂੰ ਸਕੂਲਾਂ 'ਚ ਵੜਨ ਦਿੱਤਾ ਜਾਂਦਾ ਸੀ, ਪੜ੍ਹਨ ਨਹੀਂ ਦਿੱਤਾ ਜਾਂਦਾ ਸੀ, ਪੜ੍ਹਨ ਦਾ ਅਧਿਕਾਰ ਨਹੀਂ ਸੀ, ਮੰਦਰਾਂ 'ਚ ਨਹੀਂ ਵੜਨ ਦਾ ਅਧਿਕਾਰ ਸੀ, ਘਰਾਂ 'ਚ ਰਹਿਣ ਦਾ ਅਧਿਕਾਰ ਨਹੀਂ ਸੀ, ਉਹ ਸਾਰਾ ਕੁਝ ਬਾਬਾ ਸਾਹਿਬ ਅੰਬੇਡਕਰ ਨੇ ਉਹਨਾਂ ਲਈ ਕੀਤਾ। ਜਿਨ੍ਹਾਂ ਨੂੰ ਚਾਹੀਦਾ ਸੀ ਉਹਨਾਂ ਲਈ ਬਾਬਾ ਸਾਹਿਬ ਅੰਬੇਡਕਰ ਨੇ ਕੀਤਾ।
ਜੀ,
ਇਸ ਕਰਕੇ ਇਹ ਕਹਿਣਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਇਕੱਲੇ ਐਸਸੀ ਲੋਕਾਂ ਲਈ ਕੀਤਾ, ਫਿਰ ਇਹ ਗਲਤ ਹੈ, ਕਿਉਂਕਿ ਰਿਜ਼ਰਵ ਜਿੱਥੇ ਪੈਸਾ ਅੱਜ ਜਿਹੜਾ ਰਿਜ਼ਰਵ ਬੈਂਕ ਆਫ ਇੰਡੀਆ, ਉਹਦੀ ਸਥਾਪਨਾ ਵੀ ਬਾਬਾ ਸਾਹਿਬ ਅੰਬੇਡਕਰ ਨੇ ਕੀਤੀ, ਜਿਹੜਾ ਭਾਰਤ ਦਾ ਸਭ ਤੋਂ ਵੱਡਾ ਬੈਂਕ ਹੈ।
ਜੀ, ਜੀ। ਦੀਪਾ ਜੀ, ਇੱਕ ਸਵਾਲ ਉੱਠਦਾ ਹੈ ਵੀ ਸਿੱਖ ਕੌਮ ਇੱਕ ਬਹਾਦਰ ਕੌਮ ਹੈ ਜਿਹੜੀ ਪੂਰੇ ਦੇਸ਼ ਨੂੰ ਜਿਨ੍ਹਾਂ ਨੇ ਆਜ਼ਾਦੀ ਵਿੱਚ 93% ਕੁਰਬਾਨੀਆਂ ਕੀਤੀਆਂ। ਸੋ ਜਿਹੜੀ ਨੀਂਹ ਵੀ ਹੈ ਉਹ ਸਿੱਖਾਂ ਨੇ ਰੱਖੀ ਹੋਈ ਹੈ ਵੀ ਲਾਲ ਕਿਲ੍ਹਾ ਵੀ ਜਿਹੜਾ ਆਜ਼ਾਦ ਕਰਵਾਇਆ ਸੀਗਾ, ਉੱਥੇ ਝੰਡਾ ਵੀ ਗੱਡਿਆ ਸੀਗਾ। ਸੋ ਸਿੱਖ ਕੌਮ ਦੀ ਬਹਾਦਰੀ ਬਹੁਤ ਜ਼ਿਆਦਾ ਹੈ। ਇੱਕ ਪਾਸੇ ਵੇਖੀਏ ਵੀ ਜਿਨ੍ਹਾਂ ਨੇ ਇਸ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਵਾਸਤੇ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ, ਉਹ ਅੱਜ ਜੇਲ੍ਹਾਂ ਦੇ ਪਿੱਛੇ ਬੈਠੇ ਨੇ, 32-32 ਸਾਲਾਂ ਤੋਂ, 28-28 ਸਾਲਾਂ ਤੋਂ ਬੈਠੇ ਨੇ ਪਿੱਛੇ। ਸੋ ਜਿਹੜੇ ਸਿੱਖ ਜਥੇਬੰਦੀਆਂ ਸੀ, ਪੁਰਾਣੇ ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਦੀ ਬੜੀ ਕੋਸ਼ਿਸ਼ਾਂ ਕਰਦੇ ਸੀਗੇ, ਲੇਕਿਨ ਨਵੇਂ ਬੰਦੀ ਸਿੰਘ ਦੁਬਾਰਾ ਜਿਵੇਂ ਭਾਈ ਅੰਮ੍ਰਿਤਪਾਲ ਅੰਦਰ ਚਲੇ ਗਏ, ਐਨਐਸਏ ਲੱਗੀ ਉਹਦੇ ਤੇ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਵੀ ਜਿਹੜੀ ਇਹ ਸਾਜ਼ਿਸ਼ ਰਚੀ ਗਈ ਹੈ, ਹੋ ਸਕਦਾ ਐ ਤਾਂ ਨਹੀਂ ਕਿ ਏਜੰਸੀਆਂ ਨੇ ਜਾਂ ਕੋਈ ਜਿਹੜੇ ਗੁੱਟ ਹੈ, ਇਹ ਸ਼ਰਾਰਤੀ ਗੁੱਟ ਹੈ, ਉਹਨਾਂ ਨੇ ਇਹ ਚਾਲ ਖੇਡੀ ਹੈ ਵੀ ਉਹ ਬਾਹਰ ਨਾ ਆ ਸਕਣ?
ਦੇਖੋ, ਤੁਸੀਂ ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ।
ਹਾਂਜੀ।
ਮੈਂ ਦੱਸ ਦੇਣਾ ਚਾਹਾਂ ਪਹਿਲਾਂ ਤਾਂ ਵੀ ਭਾਈ ਅੰਮ੍ਰਿਤਪਾਲ ਵੀ ਕਿਸੇ ਟਾਈਮ ਤੇ ਕਹਿ ਰਿਹਾ ਸੀ ਕਿ ਮੈਂ ਨਹੀਂ ਮੰਨਦਾ ਸੰਵਿਧਾਨ ਨੂੰ।
ਮੈਂ ਨਹੀਂ ਮੰਨਦਾ ਸੰਵਿਧਾਨ ਤੋਂ, ਤੇ ਲੇਕਿਨ ਜਦੋਂ ਪਰਚੇ ਦਰਜ ਹੋਏ ਆ ਉਦੋਂ ਸੰਵਿਧਾਨ ਯਾਦ ਆਇਆ।
ਜੀ।
ਤੁਸੀਂ ਸ਼ਾਇਦ ਉਹਨਾਂ ਦੀ ਵੀਡੀਓ ਦੇਖੀ ਹੋਣੀ ਆ।
ਹਾਂ ਹਾਂ।
ਤੇ ਰਹੀ ਗੱਲ ਸਿੱਖ ਕੌਮ ਦੀ ਵੀ ਸਿੱਖ ਕੌਮ ਨੇ ਸ਼ਹਾਦਤਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ, ਜੀ।
ਲੇਕਿਨ ਸਭ ਤੋਂ ਸ਼ਹਾਦਤਾਂ ਜਿਹੜੀਆਂ ਹੋਈਆਂ ਉਹ ਵੀ ਐਸੀ ਲੋਕਾਂ ਦੀ ਹੋਈਆਂ, ਉਹ ਵੀ ਐਸੀ ਲੋਕਾਂ ਦੀ ਹੋਈਆਂ। ਜੇ ਗੱਲ ਯਾਦ ਦਵਾ ਦੇਵਾਂ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਵਿੱਚ ਚਾਂਦਨੀ ਚੌਂਕ 'ਚ ਉਹਨਾਂ ਨੇ
ਬਾਬਾ ਜੀਵਨ ਸਿੰਘ
ਰੱਖ ਦਿੱਤਾ, ਤੇ ਲੇਕਿਨ ਉਹਨੂੰ ਲੈ ਕੇ ਕੌਣ ਆਇਆ? ਬਾਬਾ ਜੀਵਨ ਸਿੰਘ ਵਾਲਮੀਕੀ ਜੈਤਾ, ਵਾਲਮੀਕੀ ਸਮਾਜ ਤੋਂ।
ਹਾਂਜੀ, ਹਾਂਜੀ।
ਲੇਕਿਨ ਹਮੇਸ਼ਾ ਹੀ ਜਿਹੜੀਆਂ ਵੀ ਜੰਗਾਂ ਹੋਈਆਂ ਵਾਲਮੀਕੀ ਸਮਾਜ ਨੇ ਲੜ ਕੇ ਦਿੱਤੀਆਂ ਨੇ ਐਸੀ ਲੋਕਾਂ ਨੇ ਲੜ ਕੇ ਦਿੱਤੀਆਂ।
ਜੀ,
ਲੇਕਿਨ ਜਿਹੜੇ ਉਹ ਲੋਕ ਜਿਹੜੇ ਅੱਜ ਆਪਣੇ ਆਪ ਨੂੰ ਸਿੱਖ ਕਹਿ ਰਹੇ ਆ, ਅੱਜ ਤੱਕ ਉਹ ਵੀ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨਾਲ ਨਹੀਂ ਜੁੜੇ। ਅੱਜ ਤੱਕ ਵੀ ਕੁਝ ਦੇਖੋ, ਕੁਝ ਵੀਡੀਓ ਹੁਣ ਤੱਕ ਪੈ ਰਹੀਆਂ ਨੇ, ਕਹਿੰਦੇ ਵੀ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਤੋੜਤਾ, ਬਹੁਤ ਮਾੜੀ ਗੱਲ ਹੈ, ਲੇਕਿਨ ਅਸੀਂ ਸਿੱਖੀ ਸਿਧਾਂਤਾਂ ਨੂੰ ਮੰਨਦੇ, ਸੰਵਿਧਾਨ ਨੂੰ ਨਹੀਂ ਮੰਨਦੇ। ਤੇ ਇਹ ਦੇਸ਼ ਸੰਵਿਧਾਨ ਨਾਲ ਚੱਲਦਾ, ਨਾ ਕਿ ਧਾਰਮਿਕ ਗ੍ਰੰਥਾਂ ਨਾਲ ਚੱਲਦਾ।
ਜੀ।
ਜੇ ਸੰਵਿਧਾਨ ਰਹੇਗਾ ਤੇ ਇਸ ਦੇਸ਼ 'ਚ ਸਾਰੇ ਰਹਿਣਗੇ, ਜੇ ਸੰਵਿਧਾਨ ਖਤਮ ਤੇ ਇਸ ਦੇਸ਼ 'ਚ ਫਿਰ ਉਹੀ ਹਿੰਦੂ ਰਾਸ਼ਟਰ ਉਹ ਲੋਕ ਬਣਾਉਣ ਦੀ ਪੂਰੀ ਉਹਨਾਂ ਦੀ ਪਲੈਨਿੰਗ ਜਿਹੜੀ ਆ ਉਹ ਕਾਮਯਾਬ ਹੋ ਜਾਣਗੇ।
ਨਹੀਂ ਦੀਪਾ ਜੀ, ਸੰਵਿਧਾਨ ਦੇ ਵਿੱਚ ਰਹਿ ਰਹੇ, ਦੇਸ਼ ਦੇ ਵਿੱਚ ਰਹਿ ਰਹੇ, ਪੰਜਾਬ ਦੇ ਵਿੱਚ ਰਹਿ ਰਹੇ, ਹਰੇਕ ਜਿਹੜੇ ਮਹਿਕਮੇ 'ਚ ਜਦੋਂ ਜਾਂਦੇ ਆ, ਅਦਾਰੇ 'ਚ ਜਾਂਦੇ ਆ, ਉੱਥੇ ਤਾਂ ਸੰਵਿਧਾਨ ਦੇ ਮੁਤਾਬਕ ਹੀ ਸਭ ਕੁਝ।
ਬਿਲਕੁਲ।
ਫਿਰ ਸੰਵਿਧਾਨ ਦਾ ਕਿਉਂ ਕਹਿੰਦੇ ਆ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ?
ਦੇਖੋ, ਇਹ ਉਹਨਾਂ ਲੋਕਾਂ ਦੀ ਸੋਚ ਆ। ਮੈਂ ਇੱਕ ਗੱਲ ਦੱਸ ਰਿਹਾ, ਜਦੋਂ ਤੱਕ ਅੰਬੇਡਕਰ ਸਾਹਿਬ ਦੀ ਸੋਚ ਨੂੰ ਨਹੀਂ ਅਪਣਾਵਾਂਗੇ, ਅੰਬੇਡਕਰ ਸਾਹਿਬ ਇੱਕ ਵਿਚਾਰ ਹੈ, ਅੰਬੇਡਕਰ ਇੱਕ ਵਿਚਾਰਧਾਰਾ ਹੈ ਅੰਬੇਡਕਰ ਇੱਕ ਕ੍ਰਾਂਤੀ ਹੈ ਤੇ ਜੇ ਤੱਕ ਉਸ ਦੇ ਨਾਲ ਨਹੀਂ ਜੁੜਾਂਗੇ ਤੇ ਫਿਰ ਅਸੀਂ ਜਿੰਨਾ ਮਰਜ਼ੀ ਕਹੀਏ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਉਹਨੂੰ ਨਹੀਂ ਮੰਨਦੇ, ਲੇਕਿਨ ਜਦੋਂ ਪਰਚਾ ਆਉਂਦਾ ਉਦੋਂ ਸੰਵਿਧਾਨ ਦੇ ਤਹਿਤ ਜ਼ਮਾਨਤਾਂ ਕਰਾਉਂਦੇ ਆ।
ਜੀ, ਜੀ।
ਇਸ ਚੀਜ਼ਾਂ ਨੂੰ ਉਹ ਲੋਕਾਂ ਨੂੰ, ਸਾਡੇ ਭਰਾਵਾਂ ਨੂੰ ਸਮਝਣਾ ਚਾਹੀਦਾ ਹੈ ਜਿਹੜੇ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਗਲਤ ਬਿਆਨਬਾਜ਼ੀ ਕਰ ਰਹੇ ਆ।
ਤੁਹਾਨੂੰ ਦੀਪ ਭਾਜੀ ਪਤਾ ਹੈ ਵੀ ਕਾਂਗਰਸ ਦਾ ਰਾਜ ਲੰਬੇ ਸਮੇਂ ਤੋਂ ਪਿਛਲੇ ਸਮੇਂ ਹੈਗਾ ਸੀਗਾ, ਲੇਕਿਨ ਜਦੋਂ ਦੀ ਬੀਜੇਪੀ ਆਈ ਹੈ, ਦੇਸ਼ ਦੇ ਵਿੱਚ ਫਿਰਕੂਪ੍ਰਸਤਾ ਤੇ ਦੇਸ਼ ਨੂੰ ਵੰਡਣ ਦੀਆਂ ਕੋਸ਼ਿਸ਼ਾਂ ਹੋਈਆਂ ਨੇ।
ਜੀ ਜੀ।
ਹੁਣ ਜੇ ਗੱਲ ਕਰੀਏ ਆਪਾਂ, ਕਹਿੰਦੇ ਵੀ ਹਿੰਦੂ ਰਾਸ਼ਟਰ ਅਸੀਂ ਬਣਾ ਕੇ ਛੱਡਾਂਗੇ, ਬੀਜੇਪੀ ਦੇ ਆਰਐਸਐਸ ਦਾ ਪੂਰਾ ਜ਼ੋਰ ਲੱਗਿਆ ਪਿਆ, ਕਿਵੇਂ ਵੇਖਦੇ ਹੋ?
ਦੇਖੋ, ਹਿੰਦੂ ਰਾਸ਼ਟਰ, ਦੇਖੋ ਮੈਂ ਤਾਂ ਗੱਲ ਕਰ ਰਿਹਾ ਵੀ ਅੱਜ ਭਾਵੇਂ ਸਿੱਖ ਹੈ ਭਾਵੇਂ ਮੁਸਲਿਮ ਹੈ, ਅੱਜ ਮੁਸਲਿਮ ਵੀ ਜੈ ਭੀਮ ਦਾ ਨਾਰਾ ਲਾ ਰਿਹਾ ਮੁਸਲਿਮ ਵੀ ਜੈ ਭੀਮ ਦਾ ਲਾ ਰਿਹਾ।
ਜੀ, ਜੀ,
ਇੱਥੇ ਤੱਕ ਕੁਝ ਈਸਾਈ ਲੋਕ ਵੀ ਸਾਡੇ ਭਰਾ ਜਿਹੜੇ ਉਹ ਵੀ ਜੈ ਭੀਮ ਕਹਿਣਾ ਸ਼ੁਰੂ ਕਰਤਾ ਹੈ।
ਜੀ।
ਸਿੱਖਾਂ ਵਿੱਚੋਂ ਵੀ ਕੁਝ ਜਥੇਬੰਦੀਆਂ ਜਿਹੜੇ ਬਾਬਾ ਸਾਹਿਬ ਅੰਬੇਡਕਰ ਦਾ ਨਾਮ ਲੈ ਰਹੀਆਂ ਲੇਕਿਨ ਜਦੋਂ ਹਿੰਦੂ ਰਾਸ਼ਟਰ ਕਿਸੇ ਵੀ ਕੀਮਤ ਤੇ ਨਹੀਂ ਬਣ ਸਕਦਾ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕਹਿ ਕੇ ਹਟਿਆ ਵੀ ਭਾਰਤ ਦੇਸ਼ ਦੇ ਵਿੱਚ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦਾ ਨਾਮ ਭਾਰਤ ਲਿਖਿਆ ਤੇ ਉਹ ਭਾਰਤ ਮੀਨਸ ਇੱਥੇ ਭਾਂਤ ਭਾਂਤ ਦੇ ਲੋਕ ਰਹਿੰਦੇ ਆ ਤੇ ਕਿਸੇ ਇੱਕ ਦਾ ਦੇਸ਼ ਨਹੀਂ ਹੈ, ਕਿਸੇ ਦੇ ਇੱਕ ਪਿਓ ਦਾ ਦੇਸ਼ ਨਹੀਂ ਹੈ, ਇਹ ਸਾਰਿਆਂ ਦਾ ਦੇਸ਼ ਹੈ, ਇਹ ਸਾਂਝਾ ਦੇਸ਼ ਹੈ।
ਜੀ। ਜੀ, ਜੀ,
ਇੱਥੇ ਹਿੰਦੂ ਵੀ ਓਨਾ ਹੀ ਰਹੇਗਾ, ਮੁਸਲਿਮ ਵੀ ਓਨਾ ਰਹੂਗਾ, ਸਿੱਖ ਵੀ ਓਨਾ ਰਹੂਗਾ, ਈਸਾਈ ਵੀ ਓਨਾ ਰਹੂਗਾ, ਦਲਿਤ ਵੀ ਓਨਾ ਹੀ ਰਹੂਗਾ ਤੇ ਲੇਕਿਨ ਬੇਨਤੀ, ਜਦੋਂ ਤੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸ ਦਿੰਦਾ ਕਿ ਜਦੋਂ ਤੱਕ ਅੰਬੇਡਕਰ ਦੇ ਵਿਚਾਰ ਨਾਲ ਨਹੀਂ ਜੁੜਦੇ, ਉਦੋਂ ਤੱਕ ਤੁਸੀਂ ਇਹਨਾਂ ਤਾਕਤਾਂ ਨਾਲ ਲੜ ਨਹੀਂ ਸਕਦੇ ਸੰਪੂਰਨ ਤੌਰ ਤੇ, ਜਿਹੜੇ ਲੋਕ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਆ।
ਜੀ। ਜੀ।
ਦੀਪ ਹੈ ਵੀਰ ਜੀ, ਜਿਸ ਤਰ੍ਹਾਂ ਤੁਸੀਂ ਇਹ ਕਦੇ ਜਲੰਧਰ ਬੰਦ ਕਰਦੇ ਹੋ, ਕਦੇ ਤੁਸੀਂ ਅੰਮ੍ਰਿਤਸਰ ਬੰਦ ਕਰਦੇ ਹੋ, ਇੱਕ ਇੱਕ ਜ਼ਿਲ੍ਹਾ ਬੰਦ ਕਰਦੇ ਹੋ, ਪੂਰਾ ਪੰਜਾਬ ਬੰਦ ਕਿਉਂ ਨਹੀਂ ਕਰਦੇ ਤੁਹਾਡੀ ਜਥੇਬੰਦੀ?
ਦੇਖੋ, ਗੱਲ ਇਹ ਹੈ, ਪੰਜਾਬ ਅਸੀਂ ਚਾਹੁੰਦੇ ਆ ਇੱਕ ਦਿਨ ਚ ਪੰਜਾਬ ਬੰਦ ਹੋ ਜਾਏਗਾ, ਪੰਜਾਬ ਇੱਕ ਦਿਨ ਚ ਬੰਦ ਹੋ ਜਾਏਗਾ, ਕਹਾਣੀ ਖਤਮ ਹੋ ਜਾਏਗੀ। ਦੁਬਾਰਾ ਫੇਰ ਸਾਨੂੰ ਜਦੋਂ ਪ੍ਰਸ਼ਾਸਨ ਨਹੀਂ ਸੁਣਦਾ ਜਾਂ ਸਰਕਾਰਾਂ ਨਹੀਂ ਸੁਣਦੀਆਂ, ਸਰਕਾਰਾਂ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰਦੀਆਂ, ਉਹਨਾਂ ਤੇ ਕਾਰਵਾਈਆਂ ਨਹੀਂ ਕਰਦੀਆਂ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਘਟਨਾ ਨੂੰ, ਤੇ ਇੱਕ ਦਿਨ ਚ ਕੀ ਕਰ ਲਾਂਗੇ? ਲੇਕਿਨ ਇਸ ਕਰਕੇ ਇਹ ਪਲੈਨਿੰਗ ਹੈ, ਇਹਨੂੰ ਛੋਟਾ ਨਾ ਸਮਝੋ।
ਜੀ।
ਇਹ ਜਿਹੜਾ ਜਿਸ ਤਰ੍ਹਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਤੁਹਾਨੂੰ ਪਤਾ ਅੱਜ ਤੱਕ ਉਹ ਗੱਲਾਂ ਚੱਲਦੀਆਂ ਪਈਆਂ, ਅੱਜ ਤੱਕ ਵੀ ਉਹ ਗੱਲਾਂ ਉੱਠ ਰਹੀਆਂ ਨੇ।
ਹਾਂਜੀ, ਹਾਂਜੀ।
ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਇਹ ਬੜਾ ਲੰਮੇ ਸਮੇਂ ਤੱਕ ਇਹ ਕਾਰਵਾਂ ਜਾਣ ਵਾਲਾ ਹੈ।
ਜੀ।
ਜੇ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਸੁਣਦਾ ਨਾ, ਜੇ ਪ੍ਰਸ਼ਾਸਨ ਕਹਿੰਦਾ ਜਾਂ ਅੰਮ੍ਰਿਤਸਰ ਤਾਂ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਪਰਚਾ ਕਰਤਾ, ਅਸੀਂ ਉਹਨੂੰ ਜੇਲ੍ਹ ਭੇਜ ਦਿਆਂਗੇ ਜੀ, ਨਹੀਂ, ਸਾਡੀ ਸੈਟੀਸਫਾਈ ਇਹਦੇ 'ਚ ਨਹੀਂ ਹੈ।
ਹੂੰ ਹੂੰ ਜੀ।
ਸਾਡੀ ਸੈਟੀਸਫਾਈ ਉਦੋਂ ਆ ਜਦੋਂ ਉਹ ਲੋਕਾਂ ਨੂੰ ਫੜਿਆ ਜਾਏਗਾ ਜਿਹੜੇ ਲੋਕ ਇਹਦੇ ਪਿੱਛੇ ਸਾਜ਼ਿਸ਼ ਕਰਤਾ ਨੇ। ਤੇ ਇਹ ਭਾਵੇਂ ਸਾਲ ਚੱਲੇ, ਭਾਵੇਂ 2 ਸਾਲ ਚੱਲੇ, ਇਹ ਲੰਮਾ ਸਮਾਂ ਚੱਲੇਗਾ। ਇਹ ਤਾਂ ਕਦੇ ਫਿਰੋਜ਼ਪੁਰ ਬੰਦ ਜੇ ਅੱਜ 30 ਤਰੀਕ ਨੂੰ ਹੋਇਆ, ਹੋ ਸਕਦਾ 2 ਦਿਨ ਬਾਅਦ ਫੇਰ ਹੋ ਜੇ, ਉਹਦਾ ਕੱਲ ਲੁਧਿਆਣਾ ਬੰਦ ਹੋਇਆ, ਉਹਦਾ 2-4 ਦਿਨ ਨੂੰ ਫੇਰ ਲੁਧਿਆਣਾ ਬੰਦ ਹੋ ਜੇ।
ਤੁਹਾਨੂੰ ਪਤਾ ਹੈ ਜਿਹੜੀ ਕਾਨੂੰਨ ਵਿਵਸਥਾ ਕਿਸ ਦੇ ਅੰਡਰ ਚੱਲਦੀ ਹੈ? ਸੁਪਰੀਮ ਕੋਰਟ ਵੀ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦੇ ਅਧੀਨ ਹੀ ਹੁੰਦਾ ਹੈ, ਸਾਰੇ ਫੈਸਲੇ ਉਹਦੇ ਹਿਸਾਬ ਨਾਲ ਲਏ ਨੇ।
ਬਿਲਕੁਲ
ਤੁਹਾਨੂੰ ਪਤਾ ਤੁਹਾਨੂੰ ਇਹਦਾ ਇਨਸਾਫ ਮਿਲੇਗਾ?
ਜੀ ਮਿਲੇਗਾ, ਜ਼ਰੂਰ ਮਿਲੇਗਾ। ਜੇ ਇਨਸਾਫ ਨਹੀਂ ਮਿਲੇਗਾ ਤਾਂ ਸੜਕਾਂ ਤੇ ਇਨਸਾਫ ਲੈਣ ਵਾਸਤੇ ਬੈਠੇ ਹੀ ਆ। ਕਿਸਾਨ ਬੈਠੇ ਰਹੇ ਆ ਸਾਲ ਤੋਂ ਜ਼ਿਆਦਾ ਤੇ ਕੀ ਇਨਸਾਫ ਨਹੀਂ ਮਿਲਿਆ?
ਜੀ।
ਤੇ ਜੇ ਅਸੀਂ ਬੈਠ ਜਾਂਗੇ ਤੇ ਕੋਈ ਨਹੀਂ ਇਨਸਾਫ ਲੈ ਕੇ ਛੱਡਾਂਗੇ। ਜਿੱਥੇ ਸਾਡਾ ਜਿਹੜਾ ਗੋਡ ਫਾਦਰ ਹੈ, ਜਾਂ ਗੋਡ ਫਾਦਰ ਸਾਡਾ ਬਾਬਾ ਸਾਹਿਬ ਅੰਬੇਡਕਰ, ਜੇ ਅੱਜ ਉਸ ਦੇ ਬੁੱਤ ਨੂੰ ਕੋਈ ਹੱਥ ਲਾਉਂਦਾ ਹੈ, ਉਸ ਦੀ ਕੋਈ ਬੇਅਦਬੀ ਕਰਦਾ ਹੈ, ਤੇ ਫਿਰ ਅਸੀਂ ਤਾਂ ਕੁਝ ਵੀ ਕਰਨ ਨੂੰ ਤਿਆਰ ਹਾਂ ਇਸ ਦੇਸ਼ ਵਿੱਚ।
ਜੀ,
ਦੇਸ਼ ਸਾਡਾ, ਅਸੀਂ ਨਹੀਂ ਚਾਹੁੰਦੇ ਦੇਸ਼ ਵਿੱਚ ਅਮਨ ਸ਼ਾਂਤੀ ਭੰਗ ਹੋਵੇ, ਲਾਅ ਐਂਡ ਆਰਡਰ ਸਥਿਤੀ ਵਿਗੜੇ। ਪਰ ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਹੈ, ਸਰਕਾਰਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਜੇ 2 ਅਪ੍ਰੈਲ ਨੂੰ ਇੱਕ ਦਿਨ 'ਚ ਸਰਕਾਰਾਂ ਨੂੰ ਘੁੱਟਣੇ ਦੇ ਬਲ ਲਿਆ ਸਕਦੇ ਆ ਤੇ ਫਿਰ ਕੁਝ ਵੀ ਕਰ ਸਕਦੇ ਆ।
ਹੂੰ ਹੂੰ
ਇਸ ਕਰਕੇ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਸਰਕਾਰਾਂ ਨੂੰ, ਮੌਜੂਦਾ ਪੰਜਾਬ ਸਰਕਾਰ ਨੂੰ ਵੀ, ਕਿਉਂਕਿ ਬੇਅਦਬੀ ਪੰਜਾਬ 'ਚ ਹੋਈ ਆ, ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਚਾਹੀਦਾ ਤੇ ਸਖਤ ਐਕਸ਼ਨ ਲੈ ਕੇ ਉਹਦੀ ਜਿਹੜੀ ਆ ਪੂਰਨ ਤੌਰ ਤੇ ਜਾਂਚ ਕਰਵਾਈ ਜਾਵੇ।
ਹੂੰ
ਤੇ ਨਾਲ ਦੀ ਨਾਲ ਹੀ ਕੇਂਦਰ ਸਰਕਾਰ ਨੂੰ ਬੇਨਤੀ ਕਰਾਂਗੇ, ਨਰਿੰਦਰ ਮੋਦੀ ਜੀ, ਪੰਜਾਬ ਸਾਡੇ ਭਾਰਤ ਦੇ ਰਾਸ਼ਟਰਪਤੀ ਪ੍ਰਧਾਨ ਮੰਤਰੀ, ਉਹਨਾਂ ਨੂੰ ਬੇਨਤੀ ਕਰਾਂਗੇ ਇਹਦੀ ਜੁਡੀਸ਼ਰੀ ਇਨਕੁਆਇਰੀ ਕਰਵਾਈ ਜਾਵੇ, ਸੁਪਰੀਮ ਕੋਰਟ ਤੋਂ ਇਹਦੀ ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਪੁਲਿਸ ਨੇ ਇਨਕੁਆਇਰੀ ਕਰਨ ਵਾਸਤੇ ਦੁਬਈ ਨਹੀਂ ਜਾਣਾ।
ਜੀ, ਜੀ। ਜੀ। ਜੀ।
ਪੁਲਿਸ ਸਾਨੂੰ ਪਤਾ ਕਿੰਨਾ ਕੰਮ ਕਰਦੀ ਆ, ਕਿੰਨਾ ਕੰਮ ਕਰਦੀ ਆ ਪੁਲਿਸ।
ਜੀ,
ਪੁਲਿਸ ਨੇ ਇਨਕੁਆਇਰੀ ਕਰਨ ਦੁਬਈ ਨਹੀਂ ਜਾਣਾ ਵੀ ਦੁਬਈ ਇਹ 3 ਮਹੀਨੇ ਰਿਹਾ, ਕੀ ਕਰਦਾ ਰਿਹਾ ਬੰਦਾ, ਕੌਣ ਕੌਣ ਬੰਦੇ ਦੇ ਟੱਚ 'ਚ ਸੀ, ਕੌਣ ਕੌਣ ਦੇ ਬੰਦੇ ਅੰਡਰ 'ਚ ਸੀ, ਕਿਹਨਾਂ ਕਿਹਨਾਂ ਨੇ ਭੇਜਿਆ, ਕਿਹਨਾਂ ਨੇ ਇਹਨੂੰ ਕਿਰਾਏ ਤੇ ਰੱਖਿਆ ਅੰਮ੍ਰਿਤਸਰ ਦੇ ਵਿੱਚ।
ਤੁਹਾਡੀ ਜਥੇਬੰਦੀ ਨੂੰ ਕਿਸ ਤੇ ਸ਼ੱਕ ਜਾਂਦਾ ਹੈ ਵੀ ਕਿਹਦੀ ਕਿਹਦੀ ਕਾਰਵਾਈ ਹੋ ਸਕਦੀ?
ਦੇਖੋ, ਇਹ ਜਦੋਂ ਇਨਕੁਆਇਰੀ ਹੋਏਗੀ ਇਹ ਅਸੀਂ ਉਦੋਂ ਕਵਾਂਗੇ, ਹਲੇ ਅਸੀਂ ਕੁਝ ਨਹੀਂ ਕਹਿ ਸਕਦੇ ਕੌਣ ਕਰ ਰਿਹਾ।
ਜੀ,
ਉਸ ਦਾ ਕੋਈ ਜੋ ਵੀ ਹੋਏਗਾ ਉਹ ਸਾਹਮਣੇ ਆ ਹੀ ਜਾਊਗਾ।
ਨਹੀਂ ਆਏਗਾ ਤਾਂ ਲਗਾਤਾਰ ਸੰਘਰਸ਼ ਤਾਂ ਚੱਲਦਾ ਰਿਹਾ।
ਤੁਹਾਡੇ ਫਿਰ ਪ੍ਰੋਟੈਸਟ ਕਦੋਂ ਤੱਕ ਚੱਲਣਗੇ?
ਇਹ ਪ੍ਰੋਟੈਸਟ ਜੀ ਲੰਬੇ ਸਮੇਂ ਤੱਕ ਚੱਲਣਗੇ। ਪਰਸੋਂ ਵੀ ਅਸੀਂ ਫਿਰੋਜ਼ਪੁਰ 'ਚ ਪ੍ਰਦਰਸ਼ਨ ਕੀਤਾ 27 ਤਰੀਕ ਨੂੰ ਤੇ ਹੁਣ 30 ਤਰੀਕ ਦੀ ਕੱਲ ਦੀ ਕਾਲ ਬੰਦ ਦਿੱਤੀ ਆ ਤੇ ਕੱਲ ਹੋਰ ਵੀ ਜਿਹੜੇ ਸ਼ਹਿਰ ਆ ਬੰਦ ਆ, ਜਿਵੇਂ ਕਪੂਰਥਲਾ ਵੀ ਬੰਦ ਆ, ਹੋਰ ਵੀ ਕਈ ਸ਼ਹਿਰ ਬੰਦ ਆ ਤੇ ਲੰਬੇ ਸਮੇਂ ਤੱਕ ਪ੍ਰੋਟੈਸਟ ਚੱਲਦਾ ਹੀ ਰਹਿਣਾ। ਇਹ ਨਹੀਂ ਆ ਵੀ ਅਸੀਂ ਇੱਕ ਦਿਨ ਕਰਕੇ ਬੈਠ ਗਏ ਤੇ ਬਸ ਜੀ ਖਤਮ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਦੋਸ਼ੀ ਨਹੀਂ ਫੜੇ ਜਾਂਦੇ, ਉਦੋਂ ਤੱਕ ਅਸੀਂ ਸੜਕਾਂ ਤੇ ਉਤਰਦੇ ਹੀ ਰਹਿਣਾ ਲਗਾਤਾਰ।
ਠੀਕ ਹੈ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਰਾਵਣ ਸੈਨਾ ਮਿਸ਼ਨ ਅੰਬੇਦਕਰ ਦੇ ਪ੍ਰਧਾਨ ਦੀਪ ਦਸ਼ਾਨੰਦ। ਸੋ ਤੁਸੀਂ ਗੱਲਬਾਤ ਸੁਣੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਜੈ ਭੀਮ, ਜੈ ਭਾਰਤ। ਸਤਿ ਸ੍ਰੀ ਅਕਾਲ ਜੀ।
ਧੰਨਵਾਦ।